ਪ੍ਰਵਾਨ। ਦੋਨੋਂ ਹੱਥ ਜੋੜ ਕੇ ਅਦਬ ਸਹਿਤ ਆਖੋ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰਾਂ ਨੇ ਕਿਰਪਾ ਕੀਤੀ, ਸਾਡੇ ਤੇ ਤਰਸ ਕਰਕੇ ਰੁਝੇਵਿਆਂ ਭਰੀ ਜ਼ਿੰਦਗੀ ਦੇ ਕੁਝ ਪਲਾਂ ਨੂੰ ਸਫਲਿਆਂ ਕਰਨ ਵਾਸਤੇ ਸੰਗਤ ਬਖਸ਼ਿਸ਼ ਕੀਤੀ। ਸਤਿਗੁਰਾਂ ਦਾ ਫਰਮਾਨ ਹੈ, ਬੜ ਭਾਗੀ ਹਰ ਸੰਗਤ ਪਾਵੈ, ਭਾਗਹੀਣ ਭਰਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਵੱਡਿਆਂ ਭਾਗਾਂ ਦੀ ਨਿਸ਼ਾਨੀ ਹੈ ਕਿ ਗੁਰੂ ਦੀ ਹਜ਼ੂਰੀ ਅੰਦਰ ਆ ਕਰਕੇ ਕੁਝ ਸਵਾਸਾਂ ਰੂਪੀ ਪੂੰਜੀ ਨੂੰ ਸਫਲਿਆਂ ਕਰਨ ਵਾਸਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਕਿਰਪਾ ਕੀਤੀ ਹੈ ਸਾਨੂੰ। ਆਓ, ਹਰ ਰੋਜ਼ ਦੀ ਤਰ੍ਹਾਂ ਸ਼ਾਮਾਂ ਦੇ ਦੀਵਾਨਾਂ ਦੇ ਅੰਦਰ ਸਤਿਗੁਰਾਂ ਦੀ ਹਜ਼ੂਰੀ ਵਿੱਚ ਆਪ ਜੀਆਂ ਦੇ ਨਾਲ ਗੁਰ ਇਤਿਹਾਸ ਦੇ ਵਿੱਚੋਂ ਕੁਝ ਸੁਨਹਿਰੀ ਪੰਨਿਆਂ ਦੀ ਸਾਂਝ ਪਾਉਣ ਦਾ ਯਤਨ ਕਰਦੇ ਹਾਂ। ਇਤਿਹਾਸ ਕੀ ਹੈ? ਕਿਸੇ ਵਿਦਵਾਨ ਸ਼ਾਇਰ ਨੇ ਬੜਾ ਸੁੰਦਰ ਲਿਖਿਆ। ਉਹ ਲਿਖਦਾ ਕਿ ਔਖੀ ਬਣੀ ਤੇ ਔਖੀਆਂ ਘਾਟੀਆਂ ਦਾ ਹੋ ਕੇ ਚਾਨਣਾ ਪੰਧ ਵਿਖਾਉਣ ਵਾਲਾ, ਬਈ ਫਿਲਮ ਸੈਂਕੜੇ ਸਾਲ ਦੀ ਘੜੀ ਅੰਦਰ ਐਨ ਅੱਖੀਆਂ ਅੱਗੇ ਲਿਆਉਣ ਵਾਲਾ, ਹੋਈਆਂ ਬੀਤੀਆਂ ਗੱਲਾਂ ਪੁਰਾਣੀਆਂ ਦੀ ਉਹ ਨੂਰੀ ਡਲਕ ਵੀ ਝਲਕ ਝਲਕਾਉਣ ਵਾਲਾ, ਕੌਮ ਜਿਸ ਦੇ ਬਾਝੋਂ ਨਿਰੀ ਲੋਥ ਹੁੰਦੀ, ਜਿਹਦੇ ਛਿਪਣ ਤੇ ਮਜ਼ਮਾ ਉਦਾਸ ਹੁੰਦਾ, ਉਹਨੂੰ ਕੌਮ ਦੀ ਜ਼ਿੰਦਗੀ ਆਖਦੇ ਨੇ। ਸੱਚ ਪੁੱਛੋ ਤੇ ਉਹ ਇਤਿਹਾਸ ਹੁੰਦਾ। ਜਿਹੜੀ ਕੌਮ ਆਪਣੇ ਇਤਿਹਾਸ ਨੂੰ ਭੁੱਲ ਜਾਵੇ ਨਾ, ਉਹ ਦੁਨੀਆ ਦੇ ਤਖਤੇ ਤੋਂ ਇੱਕ ਦਿਨ ਗਲਤ ਅੱਖਰਾਂ ਵਾਂਗ ਮਿਟਾ ਦਿੱਤੀ ਜਾਂਦੀ ਹੈ। ਆਓ, ਸੁਰਤੀ ਬਿਰਤੀ ਲੈ ਕੇ ਜਾਂਦੇ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ। ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੁਨੀਆ ਦੇ ਪਹਿਲੇ ਰਹਿਬਰ ਹੋਏ ਆ ਜਿਨ੍ਹਾਂ ਨੇ ਦੋ ਤਲਵਾਰਾਂ ਧਾਰਨ ਕੀਤੀਆਂ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਮੀਰੀ ਪੀਰੀ ਦੇ ਪਹਿਲੇ ਰਹਿਬਰ ਹੈ ਜਿਹੜੇ ਤਖਤ ਲਾ ਕੇ ਬਿਰਾਜਮਾਨ ਹੋਣ ਲੱਗੇ ਤੇ ਅਕਾਲ ਤਖਤ ਸਾਹਿਬ ਦੀ ਸਾਜਨਾ ਕੀਤੀ ਹੈ ਤੇ ਅਕਾਲ ਤਖਤ ਸਾਹਿਬ ਤੋਂ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਦੇ ਨਾਮ ਹੁਕਮਨਾਮੇ ਜਾਰੀ ਕਰਦੇ ਆ। ਉਸ ਹੁਕਮ ਦੇ ਵਿੱਚ ਕੀ ਹੈ ਕਿ ਜਿਹੜਾ ਗੁਰੂ ਨਾਨਕ ਦਾ ਸਿੱਖ ਗੁਰੂ ਨਾਨਕ ਦੇ ਘਰ ਦਰਸ਼ਨ ਪਰਸ਼ਨ ਕਰਨ ਵਾਸਤੇ ਆਉਂਦਾ ਹੈ ਨਾ, ਉਹ ਸੋਹਣੇ ਵਸਤਰ ਲੈ ਕੇ ਆਵੇ, ਸੋਹਣੇ ਸ਼ਸਤਰ ਲੈ ਕੇ ਆਵੇ, ਚੰਗੀ ਨਸਲ ਦੇ ਘੋੜੇ ਲੈ ਕੇ ਆਵੇ ਔਰ ਆਪਣੀਆਂ ਜ਼ੁਬਾਨੀਆਂ ਗੁਰੂ ਨਾਨਕ ਦੇ ਘਰ ਅਰਪਣ ਕਰੇ ਨਾ, ਉਹਨੂੰ ਗੁਰੂ ਨਾਨਕ ਦੇ ਘਰੋਂ ਵਡਿਆਈਆਂ ਮਿਲਣਗੀਆਂ। ਹੁਣ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਜਦੋਂ ਇਹ ਹੁਕਮ ਕੀਤੇ ਹੈ ਨਾ, ਸਿੱਖੀ ਹੈ ਕੀ ਹੈ?
ਸਿੱਖੀ ਦੀ ਪਰਿਭਾਸ਼ਾ ਕੀ ਹੈ? ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀਆਂ ਦੇ ਕੋਲੋਂ ਪੁੱਛਦੇ ਤੇ ਸਤਿਗੁਰੂ ਫਰਮਾਨ ਕਰਦੇ ਨੇ, ਹੁਕਮ ਮੰਨੀਐ ਹੋਵੇ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਇਸੀ। ਹੁਣ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੇ ਜਦੋਂ ਹੁਕਮਨਾਮੇ ਜਾਰੀ ਕੀਤੇ ਨਾ, ਦੇਸ਼ ਦਸੰਤਰ ਦੀਆਂ ਸੰਗਤਾਂ ਗੁਰੂ ਚਰਨਾਂ ਦੇ ਵਿੱਚ ਇਕੱਤਰ ਹੋਣ ਲੱਗੀਆਂ ਤਾਂ ਗੁਰੂ ਦਾ ਹੁਕਮ ਵਜਾਉਂਦੀਆਂ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ। ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਇੱਕ ਦਿਨ ਸਿੱਖਾਂ ਨਾਲ ਵਚਨ ਕਰ ਰਹੇ ਹੈ। ਲਾਹੌਰ ਦੀ ਸੰਗਤ ਆਈ ਜਾਂ ਹਬਸ਼ਾਬਾਦ ਦੇ ਰਹਿਣ ਵਾਲੀ ਸੰਗਤ ਜਿਹੜੀ ਇਕੱਤਰ ਹੋ ਕੇ ਗੁਰੂ ਚਰਨਾਂ ਦੇ ਵਿੱਚ ਆਣ ਕੇ ਵਿਰਾਜਮਾਨ ਹੋਈ ਹੈ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਦਸਵੰਧ ਭੇਟਾ, ਸੁਖਣਾ ਭੇਟਾ ਔਰ ਜਿਹੜੀ ਸਤਿਗੁਰੂ ਪਾਤਸ਼ਾਹ ਮਹਾਰਾਜ ਜੀਆਂ ਦੀ ਦਰਸ਼ਨੀ ਭੇਟਾ ਸੀ ਨਾ, ਚਰਨਾਂ ਵਿੱਚ ਅਰਪਣ ਕਰਕੇ ਨਮਸਕਾਰ ਕੀਤਾ। ਸਤਿਗੁਰੂ ਕਹਿਣ ਲੱਗੇ ਕਿ ਸਿੱਖੋ, ਸਾਡੇ ਮਨ ਦੇ ਵਿਚਾਰ ਹੈ ਅੱਜ। ਸਿੱਖ ਕਹਿਣ ਲੱਗੇ ਕਿ ਪਾਤਸ਼ਾਹ, ਆਪ ਜੀ ਹੁਕਮ ਕਰੋ, ਕੀ ਹੁਕਮ ਕਰਨਾ ਚਾਹੁੰਦੇ ਹੋ? ਕਹਿਣ ਲੱਗੇ ਕਿ ਸਾਡਾ ਮਨ ਕਰਦਾ ਕਿ ਅੱਜ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਉਹਨਾਂ ਨੇ ਆਪਣੀ ਰਸਨਾ ਚੋਂ ਉਚਾਰਨ ਕੀਤੀ ਹੋਈ ਬਾਣੀ ਜਪਜੀ ਸਾਹਿਬ ਦਾ ਪਾਠ ਕਿਸੇ ਗੁਰਸਿੱਖ ਦੀ ਰਸਨਾ ਦੇ ਉੱਪਰੋਂ ਸਰਵਣ ਕਰੀਏ। ਹਬਸ਼ਾਬਾਦ ਨਗਰ ਦੇ ਰਹਿਣ ਵਾਲਾ ਇੱਕ ਸਿੱਖ ਹੈ ਜਿਹਦਾ ਨਾਂ ਇਤਿਹਾਸ ਵਿੱਚ ਭਾਈ ਗੋਪਾਲਾ ਆਇਆ। ਇਹ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਸਨਮੁਖ ਜਾਂਦਾ, ਕਹਿਣ ਲੱਗਾ ਕਿ ਪਾਤਸ਼ਾਹ ਜੀ, ਆਪ ਜੀਆਂ ਨੇ ਹੁਕਮ ਕੀਤਾ ਹੈ, ਉਹ ਹੁਕਮ ਕਮਾਉਣ ਵਾਸਤੇ ਆਪ ਜੀਆਂ ਦਾ ਸਿੱਖ ਆਪ ਜੀਆਂ ਦੇ ਚਰਨਾਂ ਵਿੱਚ ਹਾਜ਼ਰ ਹੋਇਆ। ਸਤਿਗੁਰੂ ਕਹਿਣ ਲੱਗੇ ਕਿ ਠੀਕ ਹੈ ਸਿੱਖਾ, ਅਸਾਂ ਆਖਿਆ ਤੁਸੀਂ ਆਏ ਹੋ, ਜੀਓ ਆਇਆਂ ਨੂੰ, ਪਰ ਮਨ ਦੇ ਅੰਦਰ ਇੱਕ ਵਿਚਾਰ ਰੱਖਿਓ। ਸਾਡਾ ਦੂਸਰਾ ਹੁਕਮ ਇਹ ਹੈ ਕਿ ਜਦੋਂ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਬਾਣੀ ਪੜ੍ਹਨੀ ਹੈ ਜਾਂ ਉਚਾਰਨ ਕਰਨੀ, ਸਾਨੂੰ ਸਰਵਣ ਕਰਵਾਉਣੀ ਹੈ ਨਾ, ਤੇ ਮਨ ਦੇ ਅੰਦਰ ਕੋਈ ਵਿਚਾਰ ਨਹੀਂ ਹੋਣਾ ਚਾਹੀਦਾ, ਸਿਰਫ ਨਿਸ਼ਕਾਮਤਾ ਹੋਣੀ ਚਾਹੀਦੀ ਹੈ। ਬਾਣੀ ਅਸੀਂ ਵੀ ਪੜ੍ਹਦੇ ਹਾਂ, ਮੁਬਾਰਕ ਹੈ ਉਹਨਾਂ ਗੁਰਸਿੱਖਾਂ ਨੂੰ ਜਿਹੜੇ ਬਾਣੀ ਪੜ੍ਹਦੇ ਨੇ, ਉਹਨਾਂ ਦੇ ਚਰਨਾਂ ਤੇ ਨਮਸਕਾਰ ਹੈ। ਪਰ ਅਸੀਂ ਪੜ੍ਹਦੇ ਆਪਣੇ ਨਿੱਜੀ ਫਾਇਦੇ ਵਾਸਤੇ। ਹੱਥ ਦੇ ਵਿੱਚ ਪੋਥੀ ਹੁੰਦੀ ਹੈ, ਬਾਣੀ ਪੜ੍ਹਦੇ ਆ ਤੇ ਮਨ ਦੇ ਅੰਦਰ ਘੋੜੇ ਦੌੜਦੇ ਹੁੰਦੇ ਆ ਕਿ ਪਰਿਵਾਰ ਦਾ ਕੋਈ ਮੈਂਬਰ ਵਿਦੇਸ਼ ਚਲਿਆ ਜਾਵੇ, ਕੋਈ ਕਹਿੰਦਾ ਪੀਆਰ ਮਿਲ ਜਾਵੇ, ਕੋਈ ਕਹਿੰਦਾ ਘਰ ਦੇ ਵਿੱਚ ਸ਼ਾਂਤੀ ਆ ਜਾਵੇ। ਪਰ ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਕਿ ਜੇ ਮੰਗਣਾ ਤਾਂ ਸਿੱਖਾ ਤੂੰ ਮੰਗਣਾ ਕੀ ਹੈ? ਜਾਂਚ ਦੱਸੀ ਹੈ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ। ਸਤਿਗੁਰਾਂ ਦਾ ਫਰਮਾਨ ਹੈ, ਮਾਂਗਣਾ ਮਾਂਗਨ ਨੀਕਾ, ਹਰ ਜਸ ਗੁਰ ਤੇ ਮੰਗਣਾ। ਪਰ ਜਿਹੜੀ ਚੀਜ਼ ਮੰਗਣ ਵਾਲੀ ਅਸੀਂ ਕਦੀ ਮੰਗੀ ਨਹੀਂ, ਦੁਨਿਆਵੀ ਚੀਜ਼ਾਂ ਮੰਗਣ ਲੱਗੇ। ਦਾਤੇ ਨੂੰ ਮੰਗ ਕੇ ਵੇਖੋ, ਜਦੋਂ ਦਾਤਾ ਮੰਗ ਲਿਆ ਨਾ, ਦਾਤੇ ਦੇ ਮਗਰ ਦਾਤਾਂ ਆਪਣੇ ਆਪ ਆ ਜਾਣੀਆਂ ਹੈ। ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਆਖਣ ਲੱਗੇ ਕਿ ਸਿੱਖੋ, ਜਦੋਂ ਪਾਠ ਸਰਵਣ ਕਰਵਾਉਣਾ ਹੈ ਨਾ ਸਿੱਖਾ, ਉਦੋਂ ਮਨ ਦੇ ਅੰਦਰ ਕੋਈ ਭਾਵਨਾ ਨਹੀਂ ਹੋਣੀ ਚਾਹੀਦੀ। ਸਤਿ ਬਚਨ ਪਾਤਸ਼ਾਹ। ਸਤਿਗੁਰਾਂ ਨੇ ਦੂਸਰਾ ਬਚਨ ਕੀਤਾ, ਸਿੱਖਾ ਜਦੋਂ ਬਾਣੀ ਪੜ੍ਹਨੀ ਆ ਨਾ, ਤੇ ਇਕਾਗਰ ਚਿੱਤ ਗੁਰੂ ਨਾਨਕ ਦੇ ਚਰਨਾਂ ਦਾ ਧਿਆਨ ਧਰ ਕੇ ਰੱਖਣਾ, ਸੁਰਤੀ ਬਿਰਤੀ ਕਿਸੇ ਹੋਰ ਪਾਸੇ ਨਹੀਂ ਲੈ ਕੇ ਜਾਣੀ। ਸਤਿ ਬਚਨ ਪਾਤਸ਼ਾਹ। ਭਾਈ ਗੋਪਾਲਾ ਗਲ ਦੇ ਵਿੱਚ ਪੱਲਾ ਪਾ ਕੇ ਹੱਥ ਜੋੜ ਕੇ ਖੜਾ, ਸਤਿਗੁਰਾਂ ਦੇ ਨਾਲ ਬਚਨ ਹੋ ਰਿਹਾ ਹੈ। ਕਾਬਲ ਕੰਧਾਰ ਦੀ ਸੰਗਤ ਆਈ ਹੈ, ਸਤਿਗੁਰੂ ਪਾਤਸ਼ਾਹ ਮਹਾਰਾਜ ਦੇ ਸਨਮੁਖ ਭੇਟਾ ਭੇਟਾ ਰੱਖੀ ਆ। ਪਾਤਸ਼ਾਹ, ਇਹ ਦੋ ਘੋੜੇ ਲੈ ਕੇ ਆਏ ਆ, ਕਿਰਪਾ ਕਰੋ ਇਹਨਾਂ ਨੂੰ ਪ੍ਰਵਾਨ ਕਰੋ। ਤੁਸਾਂ ਨੇ ਹੁਕਮ ਕੀਤਾ ਕਿ ਜਿਹੜਾ ਗੁਰੂ ਨਾਨਕ ਦੇ ਘਰ ਦੇ ਵਿੱਚ ਭੇਟਾ ਲੈ ਕੇ ਗੁਰਸਿੱਖ ਆਉਂਦਾ ਹੈ ਨਾ, ਉਹ ਜਿਹੜੇ ਆਲੀਸ਼ਾਨ ਘੋੜੇ ਲੈ ਕੇ ਆਉਂਦਾ, ਗੁਰੂ ਨਾਨਕ ਦੇ ਦਰ ਪ੍ਰਵਾਨ ਹੈ, ਦੋਨੇ ਭੇਟਾ ਪ੍ਰਵਾਨ ਕਰੋ। ਸਤਿਗੁਰਾਂ ਨੇ ਹੁਕਮ ਕੀਤਾ, ਸਿੱਖੋ, ਇਹ ਦੋਨੇ ਘੋੜੇ ਲੈ ਜਾਓ, ਤਬੇਲੇ ਦੇ ਵਿੱਚ ਬੰਨ੍ਹ ਕੇ ਆ ਜਾਓ। ਲਾਗੇ ਭਾਈ ਗੋਪਾਲਾ ਖੜਾ ਆ। ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਨਜ਼ਰ ਰਹਿਮਤ ਕੀਤੀ ਹੈ, ਪਾਤਸ਼ਾਹ ਆਪ ਕਿਰਪਾ ਕਰੋ। ਸਤਿਗੁਰਾਂ ਨੇ ਹੁਕਮ ਕੀਤਾ, ਆਪਣੇ ਤਖਤ ਦੇ ਲਾਗੇ, ਆਪਣੇ ਆਸਣ ਦੇ ਲਾਗੇ ਇੱਕ ਆਸਣ ਹੋਰ ਵਿਛਾਇਆ ਹੈ। ਭਾਈ ਜੀ। ਜੀ ਪਾਤਸ਼ਾਹ। ਤੁਸਾਂ ਨੇ ਇਸ ਤੋਂ ਬਾਅਦ ਉੱਪਰ ਬਿਰਾਜਮਾਨ ਹੋ ਕੇ ਬਾਣੀ ਪੜ੍ਹਨੀ ਆ। ਸਤਿ ਬਚਨ ਪਾਤਸ਼ਾਹ। ਇਹ ਹੁਣ ਆਪਣੇ ਆਸਣ ਦੇ ਉੱਪਰ ਜਾਣ ਤੋਂ ਪਹਿਲਾਂ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਸਨਮੁਖ ਗਲ ਦੇ ਵਿੱਚ ਪਾ ਕੇ ਪੱਲਾ ਭਾਈ ਗੋਪਾਲਾ ਜੋ ਅਰਜ਼ੋਈਆਂ, ਜੋ ਬੇਨਤੀਆਂ ਕਰ ਰਿਹਾ ਏ। ਵਿਦਵਾਨ ਸ਼ਾਇਰ ਦਾ ਕਥਨ ਮੇਰੇ ਢਾਡੀ ਸਾਥੀ Dhadi Shangara Singh Sajan ਪਿੰਡ ਚਾਨੀਆਂ, Sarangi Master Sukhdeep Singh ਪਿੰਡ ਜੱਖੋਪੁਰ ਨੇੜੇ ਲੋਹੀਆਂ, ਨਾਲ ਦੇ ਢਾਡੀ ਸਾਥੀ Dhadi Kuldip Singh Rasia ਪਿੰਡ ਚੱਕ ਮੰਗਲਾਣੀ ਨੇੜੇ ਨਕੋਦਰ, ਔਰ ਗੁਰੂ ਪੰਥ ਦਾ ਦਾਸ Dr. Inderjit Singh Bajuha Jalandhar ਵਾਲਿਆਂ ਦਾ Dhadi Jatha ਬੇਨਤੀ ਤਉ ਕਰ ਰਿਹਾ ਹੈ।
ਕਰੋ ਕਿਰਪਾ ਸਤਿਗੁਰ ਜੀ, ਮੈਂ ਜਪਜੀ ਦਾ ਪਾਠ ਸੁਣਾਵਾਂ। ਕਰੋ ਕਿਰਪਾ ਸਤਿਗੁਰ ਜੀ, ਮੈਂ ਜਪਜੀ ਦਾ ਪਾਠ ਸੁਣਾਵਾਂ। ਕਰੋ ਕਿਰਪਾ ਸਤਿਗੁਰ ਜੀ, ਮੈਂ ਜਪਜੀ ਦਾ ਪਾਠ ਸੁਣਾਵਾਂ।
ਉਹ ਹੱਥ ਜੋੜ ਖਲੋਤਾ ਸੀ ਹਫ਼ਤਾ ਬਾਅਦ ਦਾ ਸਿੱਖ ਗੋਪਾਲਾ, ਕਰੋ ਨਜ਼ਰ ਦਾਸਰੇ ਤੇ ਸੇਵਾ ਬਖਸ਼ੋ ਦੀਨ ਦਿਆਲਾ। ਕਰੋ ਨਜ਼ਰ ਦਾਸਰੇ ਤੇ ਸੇਵਾ ਬਖਸ਼ੋ ਦੀਨ ਦਿਆਲਾ।
ਮੈਂ ਔਗਣ ਹਾਰਾ ਹਾਂ, ਮੈਂ ਔਗਣ ਹਾਰਾ ਹਾਂ, ਮੈਂ ਔਗਣ ਹਾਰਾ ਹਾਂ, ਬਖਸ਼ੋ ਗੁਣ ਤੇਰੇ ਨਿਤ ਗਾਵਾਂ।
ਹੋ ਕਰੋ ਕਿਰਪਾ ਸਤਿਗੁਰ ਜੀ, ਮੈਂ ਜਪਜੀ ਦਾ ਪਾਠ ਸੁਣਾਵਾਂ। ਕਰੋ ਕਿਰਪਾ ਸਤਿਗੁਰ ਜੀ, ਮੈਂ ਜਪਜੀ ਦਾ ਪਾਠ ਸੁਣਾਵਾਂ। ਹੋ ਜਿਸ ਤੇ ਤੂੰ ਮਿਹਰ ਕਰੇ ਸਤਿਗੁਰ, ਸੋ ਜਸ ਤੇਰਾ ਗਾਵੇ। ਕਰੋ ਰਹਿਮਤ ਦਾਤਾ ਜੀ, ਮੇਰੇ ਮਨ ਵਿੱਚ ਮੈਂ ਨਾ ਆਵੇ। ਕਰੋ ਰਹਿਮਤ ਦਾਤਾ ਜੀ, ਮੇਰੇ ਮਨ ਵਿੱਚ ਮੈਂ ਨਾ ਆਵੇ।
ਮਨ ਤੇਰਾ ਧਿਆਨ ਧਰੇ, ਇਸ ਚੋਂ ਉੱਠਣ ਨਾ ਇਸ਼ਾਵਾ।
ਹੋ ਕਰੋ ਕਿਰਪਾ ਸਤਿਗੁਰ ਜੀ, ਮੈਂ ਜਪਜੀ ਦਾ ਪਾਠ ਸੁਣਾਵਾਂ। ਕਰੋ ਕਿਰਪਾ ਸਤਿਗੁਰ ਜੀ, ਮੈਂ ਜਪਜੀ ਦਾ ਪਾਠ ਸੁਣਾਵਾਂ। ਹੋ ਸਿੱਖ ਦੇ ਮਨ ਸ਼ਰਧਾ ਹੈ, ਮਨ ਹੈ ਪ੍ਰੇਮ ਰੰਗ ਵਿੱਚ ਰੰਗਿਆ। ਸਤਿਗੁਰ ਲਿਆ ਕੋਲ ਬਿਠਾ, ਸਿੱਖ ਨੇ ਕਰਨਾ ਪਾਠ ਆਰੰਭਿਆ। ਸਤਿਗੁਰ ਲਿਆ ਕੋਲ ਬਿਠਾ, ਸਿੱਖ ਨੇ ਕਰਨਾ ਪਾਠ ਆਰੰਭਿਆ।
ਮਨ ਗੁਰ ਨਾਲ ਜੋੜ ਲਵੇ, ਹੁੰਦਾ ਸਿੱਖ ਦੀ ਗਾਵਾਂ।
ਕਰੋ ਕਿਰਪਾ ਸਤਿਗੁਰ ਜੀ, ਮੈਂ ਜਪਜੀ ਦਾ ਪਾਠ ਸੁਣਾਵਾਂ। ਕਰੋ ਕਿਰਪਾ ਸਤਿਗੁਰ ਜੀ, ਮੈਂ ਜਪਜੀ ਦਾ ਪਾਠ ਸੁਣਾਵਾਂ। ਕਰੋ ਕਿਰਪਾ ਸਤਿਗੁਰ ਜੀ, ਮੈਂ ਜਪਜੀ ਦਾ ਪਾਠ ਸੁਣਾਵਾਂ।
ਹੋ।